ਪੰਜਾਬ ਸਰਕਾਰ ਵੱਲੋਂ ਝੋਨੇ ਦੀ ਸਿੱਧੀ ਬਿਜਾਈ ਲਈ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਨਾਲ ਜਿੱਥੇ ਪਾਣੀ ਦੀ ਬੱਚਤ ਹੁੰਦੀ ਹੈ, ਉੱਥੇ ਹੀ ਝਾੜ ਵੀ ਵਧੀਆ ਹੁੰਦਾ ਹੈ। ਸੰਗਰੂਰ ਦੇ ਕਿਸਾਨਾਂ ਵੱਲੋਂ ਪਹਿਲ ਕਰਦੇ ਹੋਏ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਨਾਲ 4000 ਰੁਪਏ ਪ੍ਰਤੀ ਏਕੜ ਦੀ ਬੱਚਤ ਹੁੰਦੀ ਹੈ ਅਤੇ ਨਾਲ ਹੀ ਪਾਣੀ ਦੀ ਵੀ ਬੱਚਤ ਹੁੰਦੀ ਹੈ ਅਤੇ ਨਾਲ ਝਾੜ ਵੀ ਚੰਗਾ ਹੁੰਦਾ ਹੈ।
ਮੈਨੂੰ 5 ਸਾਲ ਹੋ ਗਏ ਜੀ ਸਿੱਧੀ ਬਿਜਾਈ ਦੀ ਖੇਤੀ ਕਰਦੇ ਨੂੰ। 25 ਕਿੱਲਿਆਂ ਦੀ ਮੈਂ ਖੇਤੀ ਕਰਦਾ, 10 15 10 ਕਿੱਲੇ ਸਿੱਧੀ ਬਿਜਾਈ ਦੇ, 15 ਕਿੱਲੇ ਲਵਾ ਕੇ ਵੀ ਇਹ ਦੋ ਵਾਰ ਚ ਮਨ ਵੰਡੀ ਜਾਂਦੀ ਆ। ਇੱਕ ਤਾਂ ਇਹ ਹੁਣ ਵਿਹਲਾ ਟਾਈਮ ਹੈਗਾ, ਹੁਣ ਕੰਮ ਹੋ ਜੂਗਾ, ਉਦੋਂ ਨੂੰ ਵਾਹਣ ਵੰਡਿਆ ਜਾਊਗਾ, ਨਹੀਂ ਮੋਟਰ ਤੇ ਪਾਣੀ ਜ਼ਿਆਦਾ ਉਹ ਨਹੀਂ ਹੁੰਦਾ। ਤੇ ਫਾਇਦਾ ਬਹੁਤ ਹੁੰਦਾ ਇਹ 'ਚ, ਜਿਵੇਂ ਹੁਣ ਕਮ ਸੇ ਕਮ ਇੱਕ ਵਿੱਘੇ ਮਗਰ 2 1 ਕੁਇੰਟਲ ਝਾੜ ਵੱਧਦਾ ਲਾਉਣ ਨੂੰ ਬਿਜਾਈ 'ਚ।
ਇਹਨੂੰ ਮਤਲਬ ਕਿ ਲਾਣ
ਕਿੱਲੇ ਦੇ 5 ਕੁਇੰਟਲ ਵੱਧ ਗਏ, 10,000 ਰੁਪਇਆ ਕਿੱਲਾ ਪ੍ਰੋਫਿਟ ਤਾਂ ਊਂ ਸਿੱਧਾ ਹੀ ਆ। ਹਾਂ, ਨਹੀਂ ਐ ਤਾਂ ਅਸੀਂ ਪਹਿਲਾਂ ਉਧਰ ਬੀਜਿਆ 3 ਕਿੱਲੇ ਦੂਸਰੇ ਖੇਤ ਬੀਜ ਕੇ ਆਏ, ਹੁਣ ਇਹ ਬੀਜ ਕੇ ਉਧਰ ਜਾਵਾਂਗੇ ਦੂਸਰੇ ਖੇਤ ਔਰ 5 ਕਿੱਲੇ ਅਸੀਂ 9-10 ਕਿੱਲੇ ਬੀਜ ਕੇ ਜਾਵਾਂਗੇ ਸ਼ਾਮ ਨੂੰ।
ਅੱਛਾ।
1500 ਰੁਪਏ ਕਿੱਲਾ।
ਨਹਿਰੀ ਪਾਣੀ ਆਉਂਦਾ ਤੁਹਾਡੇ ਖੇਤ ਆਉਂਦਾ?
ਨਹੀਂ, ਉਰੇ ਤਾਂ ਨਹੀਂ ਆਉਂਦਾ।
ਆਸ-ਪਾਸ ਗੁਆਂਢੀ ਲੱਗਦਾ?
ਹਾਂ, ਪਿਛਲੇ ਮਗਰ ਆਉਂਦਾ, ਅੱਧਾ ਕੁ ਤੱਕ ਆਉਂਦਾ। ਗਾਹਾਂ ਵਾਲੇ ਖਾਲੇ ਨਹੀਂ ਬਣਾਏ ਸਰਕਾਰ ਨੇ ਪੂਰੇ, ਪਹੁੰਚਿਆ ਨਹੀਂ ਖਾਲਾ।
ਦੇਖੋ ਜੀ, ਕਿਸਾਨ ਜਿਹੜਾ ਇਹ ਸਿੱਧੀ ਬਿਜਾਈ ਦੇ ਕਈ ਫਾਇਦੇ ਨੇ, ਜਿਹਦੇ ਵਿੱਚ ਮੇਨ ਪਾਣੀ ਦੀ ਬੱਚਤ ਹੁੰਦੀ ਹੈ। ਔਰ ਜੋ ਜਦੋਂ ਮੀਂਹ ਪੈਂਦੇ ਨੇ ਤਾਂ ਵੀ ਜ਼ਿਆਦਾ ਮੀਂਹ ਪੈਂਦੇ ਨੇ ਤਾਂ ਪਾਣੀ ਜਿਹੜਾ ਧਰਤੀ ਦੇ ਵਿੱਚ ਜੀਰਦਾ, ਲੀਚਿੰਗ ਹੁੰਦੀ ਹੈ ਧਰਤੀ ਦੇ ਵਿੱਚ, ਪਾਣੀ ਮਤਲਬ ਰੁੜਦਾ ਨਹੀਂ ਹੈਗਾ। ਜਿਵੇਂ ਹੁਣ ਥੋੜ੍ਹਾ ਜਿਹਾ ਮੀਂਹ ਕਈ ਵਾਰੀ ਪੈ ਜੇ ਤਾਂ ਪਾਣੀ ਤੁਰ ਪੈਂਦਾ, ਤਾਂ ਉਹ ਵੇਸਟੇਜ ਹੁੰਦੀ ਹੈ ਪਾਣੀ ਦੀ। ਉਹਦੇ ਕਰਕੇ ਵੀ ਰੀਚਾਰਜ ਹੁੰਦੀ ਹੈ, ਜਿਹੜਾ ਪਾਣੀ ਹੈ ਧਰਤੀ ਦੇ ਵਿੱਚ ਰੀਚਾਰਜ ਹੁੰਦਾ ਇਹਦੇ ਨਾਲ ਜ਼ਿਆਦਾ। ਔਰ ਸਿੱਧੀ ਬਿਜਾਈ ਦੇ ਵਿੱਚ ਜੋ ਜੋ ਵੀ ਆਪਾਂ ਰੇਹ ਪਾਉਣੀ ਹੈ, ਖਾਦ ਪਾਉਣੀ ਹੈ ਜਾਂ ਕੋਈ ਪੈਸਟੀਸਾਈਡ ਸਪਰੇਅ ਕਰਨਾ, ਉਹ ਵੀ ਸੌਖਾ ਬੰਦਾ ਤੁਰ ਸਕਦਾ ਉਹਦੇ 'ਚ ਪਡਲਿੰਗ ਨਾਲੋਂ। ਔਰ ਜਿਹੜੀ ਪਡਲਿੰਗ ਨਾਲ ਜਿਹੜਾ ਕੱਦੂ ਕਰਦੇ ਆ, ਉਹਦੇ ਵਿੱਚ ਇੱਕ ਹਾਰਡ ਪੈਨ ਬਣ ਜਾਂਦਾ ਮਿੱਟੀ ਦੇ ਵਿੱਚ, ਧਰਤੀ ਦੇ ਵਿੱਚ। ਉਹ ਜਿਹੜਾ ਉਹ ਕਣਕ ਦੀ ਫਸਲ ਵਾਸਤੇ ਵੀ ਮੂਹਰੇ ਵਧੀਆ ਨਹੀਂ ਹੁੰਦਾ ਅਤੇ ਝੋਨੇ ਦੀ ਫਸਲ ਵਾਸਤੇ ਵੀ ਵਧੀਆ, ਜਿਹਦੇ ਕਰਕੇ ਪਾਣੀ ਹੇਠਾਂ ਨਹੀਂ ਜਾਂਦਾ, ਰੀਚਾਰਜ ਨਹੀਂ ਹੁੰਦਾ।
ਸਰ, ਰੁਝਾਨ ਕਿਵੇਂ ਦਾ ਕਿਸਾਨਾਂ ਵਿੱਚ?
ਅਤੇ ਹਾਂ, ਰੁਝਾਨ ਐਤਕੀ ਕਿਸਾਨਾਂ ਦਾ 15 ਮਈ ਦੇ ਤੋਂ ਇਹ 31 ਮਈ ਸਰਕਾਰ ਨੇ ਡੇਟ ਦਿੱਤੀ ਹੈ, ਉਹਦੇ ਵਿੱਚ ਹੁਣ ਕਿਸਾਨ ਨੇ ਜਿਹੜੇ ਸਿੱਧੀ ਬਿਜਾਈ ਕਰ ਰਹੇ ਨੇ। ਕੁਝ ਕਿਸਾਨਾਂ ਨੇ ਕੀਤੀ ਕਰ ਲਈ ਹੈ ਅਤੇ ਬਾਕੀ ਜਿਹੜੀਆਂ ਵਰਾਇਟੀਆਂ ਨੇ, ਜਿਵੇਂ 126 ਵਰਾਇਟੀ ਹੈ, ਉਹ ਜੂਨ ਦੇ ਵਿੱਚ ਹੋਊਗੀ, ਲੇਟ ਹੋਊ ਥੋੜ੍ਹਾ ਜਿਹਾ, ਜਿਵੇਂ PR ਵਰਾਇਟੀਆਂ ਨੇ। ਜਿਹੜੀਆਂ ਦੂਜੀਆਂ ਵਰਾਇਟੀਆਂ ਨੇ ਉਹਨਾਂ ਦੀ ਕਈਆਂ ਦੀ ਹੁਣ ਵੀ ਕਰ ਰਹੇ ਨੇ ਲੋਕ।
ਝਾੜ ਦਾ ਸਰ ਇਹਦੇ ਕਿਵੇਂ ਰਹਿੰਦਾ, ਕਿ ਵਧੀਆ ਰਹਿੰਦਾ?
ਝਾੜ ਇਹਦਾ ਬਰੋਬਰ ਰਹਿੰਦਾ ਜੀ, ਝਾੜ 'ਤੇ ਕੋਈ ਅਸਰ ਨਹੀਂ ਪੈਂਦਾ। ਬਾਕੀ ਨਦੀਨਾਂ ਦੀ ਪ੍ਰੋਬਲਮ ਹੈ, ਨਦੀਨਾਂ ਦੀਆਂ ਜੋ ਵੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੇ ਉਹ ਸਾਵਧਾਨੀਆਂ ਮਤਲਬ ਰੱਖਣੀਆਂ ਪੈਂਦੀਆਂ ਨੇ। ਉਹ ਅਸੀਂ ਕੈਂਪਾਂ ਦੇ ਰਾਹੀਂ ਕਿਸਾਨਾਂ ਨੂੰ ਜਿਹੜਾ ਗਾਈਡ ਵੀ ਕਰਦੇ ਹਾਂ। ਸਾਡਾ ਕੈਂਪ ਵੀ ਜਿਹੜਾ ਜ਼ਿਲ੍ਹੇ ਪੱਧਰ ਦਾ ਉਹ ਚੋਣਾਂ ਕਰਕੇ ਲੇਟ ਹੋ ਗਿਆ ਸੀਗਾ ਅਤੇ ਉਹਦੇ ਕਰਕੇ ਹੁਣ ਅਸੀਂ 21 ਤਰੀਕ ਨੂੰ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਸਾਨੂੰ ਮਨਜ਼ੂਰੀ ਹੈ ਜਿਹੜੀ ਆ ਗਈ, 21 ਤਰੀਕ ਨੂੰ ਅਸੀਂ ਲਾ ਰਹੇ ਹਾਂ ਕੈਂਪ, ਉਹਦੇ ਵਿੱਚ ਵੀ ਜਾਣਕਾਰੀ ਦੇਵਾਂਗੇ ਵੀ ਵੱਧ ਤੋਂ ਵੱਧ ਏਰੀਆ ਜਿਹੜਾ ਉਹ ਸਿੱਧੀ ਬਿਜਾਈ ਥੱਲੇ ਲਿਆਂਦਾ ਜਾਵੇ। ਤੇ ਸਰਕਾਰ ਵੱਲੋਂ ਵੀ ਪਿਛਲੇ ਸਾਲਾਂ 'ਚ 1500 ਰੁਪਈਆ ਪ੍ਰਤੀ ਏਕੜ ਸਿੱਧੀ ਬਿਜਾਈ 'ਤੇ ਦਿੱਤਾ ਗਿਆ ਸੀ। ਐਤਕੀ ਵੀ ਇਹ ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਜਾਂ ਉਸ ਤੋਂ ਬਾਅਦ ਇਹ ਸਕੀਮ ਆ ਜਾਊਗੀ ਅਤੇ ਉਹ ਵੀ ਕੀਤਾ ਜਾਊ।
ਸਰ, ਜਿਵੇਂ ਸੰਗਰੂਰ ਤੋਂ ਇਹ ਸ਼ੁਰੂਆਤ ਕੀਤੀ ਗਈ ਸੀ ਪਿਛਲੀ ਵਾਰ, ਕਿ ਸਰਕਾਰ ਵੱਲੋਂ ਜ਼ੋਰ ਦਿੱਤਾ ਗਿਆ ਸੀ ਕਿ ਸਿੱਧੀ ਬਿਜਾਈ ਦੇ ਥੱਲੇ ਜਿਹੜਾ ਰਕਬਾ ਜਿਹੜਾ ਵਧਾਇਆ ਜਾਵੇ, ਤਾਂ ਕੀ ਇਹਦਾ ਕਿਸਾਨ ਨੂੰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਦੂਸਰੇ ਝੋਨੇ ਦੇ ਨਾਲੋਂ ਕਿੰਨਾ ਕੁ ਬੈਨੀਫਿਟ ਹੋ ਜਾਂਦਾ, ਕਿੰਨਾ ਕੁ ਲੇਬਰ ਜਿਹੜੀ ਬਚਤ?
ਨਹੀਂ, ਉਹਦੇ ਵਿੱਚ ਲੇਬਰ ਦਾ ਜਿਵੇਂ ਹੁਣ ਇਹਦੇ 'ਤੇ ਤਾਂ ਖਰਚ ਹੀ ਕੁਛ ਨਹੀਂ ਆਉਂਦਾ, ਮਤਲਬ 500-700 ਰੁਪਈਆ ਜਿਹੜਾ ਤੇਲ ਦਾ ਖਰਚਾ ਉਹੀ ਆਉਂਦਾ, ਜਾਂ ਝੋਨੇ ਦਾ ਜਿਹੜਾ ਬੀਜ ਹੈ ਉਹ ਆਉਂਦਾ। ਅਤੇ ਜਿਹੜੀ ਲੇਬਰ ਹੈ ਹੁਣ 5000 ਤੱਕ ਵੀ ਏਕੜ ਦੀ ਲੇਬਰ ਹੋ ਜਾਂਦੀ ਹੈ ਕਈ ਵਾਰੀ, ਤਾਂ ਉਹ 5000 ਤਾਂ ਸਿੱਧਾ ਹੀ ਬਚਦਾ ਇਹਦੇ ਵਿੱਚ। ਜਿਹੜਾ ਆਪਾਂ ਕੱਦੂ ਕਰਦੇ ਹਾਂ ਤਾਂ ਉਹਦੇ 'ਤੇ ਤੇਲ ਵੀ ਜ਼ਿਆਦਾ ਲੱਗਦਾ, ਟਰੈਕਟਰ ਦੀ ਵੀ ਉਹਦੇ 'ਤੇ ਘਸਾਈ ਵੱਧ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਮਤਲਬ ਇਹਦੇ ਬੈਨੀਫਿਟ ਨੇ ਜੇ ਕਿਤੇ ਮਤਲਬ ਬੀਜਿਆ ਜਾਵੇ। ਪਰ ਅਸੀਂ ਇਹ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਦੋ ਵਾਰੀ ਲਗਾਤਾਰ ਆਪਾਂ ਸਿੱਧੀ ਬਿਜਾਈ ਹੈ ਜਿਹੜੀ ਕਰ ਲਈ, ਤਾਂ ਉਹ ਅਗਲੀ ਵਾਰੀ ਉਹਦਾ ਜਿਹੜਾ ਖੇਤ ਹੈ ਜਿਹੜਾ ਉਹ ਬਦਲਿਆ ਜਾਵੇ, ਕਿਉਂਕਿ ਕਈ ਵਾਰੀ ਜਿਹੜੇ ਰੂਟੀਨ ਦੇ ਸਾਉਣੀ ਦੀਆਂ ਫਸਲਾਂ ਦੇ ਨਦੀਨ ਨੇ ਉਹ ਹੋਣ ਲੱਗ ਜਾਂਦੇ ਨੇ ਜਿਹੜੇ ਕੰਟਰੋਲ ਘੱਟ ਹੁੰਦੇ ਨੇ। ਪਰ ਫਿਰ ਵੀ ਜੇ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਮਹਿਕਮੇ ਨਾਲ ਸੰਪਰਕ ਕਰਕੇ ਤਾਂ ਉਹਦਾ ਪ੍ਰੋਪਰ ਦਵਾਈਆਂ ਦੇ ਨਾਲ ਰੋਕਥਾਮ ਕੀਤੀ ਜਾ ਸਕਦੀ ਹੈ।